ਕਿ ਬਿਆਸ ਨਦੀ ਨਾ ਜਿਹੜੀ ਦਰਿਆ, ਇਹਦੇ ਵਿੱਚ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਬੀੜ 13 ਦਿਨ ਪਾਣੀ ਦੇ ਵਿੱਚ ਟਿਕੀ। ਆਖੋ ਸਤਨਾਮ ਸ੍ਰੀ। ਵੇਖੋ, ਕਈ ਵਾਰ ਆਪਾਂ ਕਹਿੰਦੇ ਨਾ ਅੱਖਰ ਹੈ, ਇਹ ਗਿਆਨ ਹੈ, ਇਹ ਪੋਥੀ, ਅੱਜ ਬਹੁਤੇ ਬੋਲਦੇ ਆ। ਮੈਂ ਕਹਿੰਦਾ ਗੁਰਮੁਖੋ, ਆਪਣੇ ਕੋਲ ਜਗਦੀ ਜੋਤ ਸਤਿਗੁਰੂ ਬੈਠੇ ਨੇ, ਜੋ ਚਾਹੀਦਾ ਇਹਨਾਂ ਦੇ ਕੋਲੋਂ ਲੈ ਲਓ। ਮੈਂ ਹੁਣ ਮੰਗਲਾਚਰਨ ਪੜ੍ਹ ਰਿਹਾ ਸਾਂ, ਧਿਆਨ ਦੇਣਾ ਵੀ ਗੁਰੂ ਨਾਨਕ ਸਾਹਿਬ ਵਰਗਾ ਜਪ ਨਹੀਂ ਕਿਸੇ ਕੀਤਾ, ਜੋਤ ਇੱਕੋ ਹੀ ਆ। ਗੁਰੂ ਨਾਨਕ ਸਾਹਿਬ ਵਰਗਾ ਤਪ, ਗੁਰੂ ਅੰਗਦ ਸਾਹਿਬ ਵਰਗਾ ਤਪ ਨਹੀਂ, ਤੇ ਗੁਰੂ ਅਮਰਦਾਸ ਮਹਾਰਾਜ ਵਰਗੀ ਸੇਵਾ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਵਰਗੀ ਨਿਮਰਤਾ। ਕਿਹੜਾ ਜਵਾਈ ਹੈ ਜਿਹੜਾ ਅੱਜ ਸਹੁਰਿਆਂ ਘਰ ਟੋਕਰੀ ਢੋ ਕੇ ਭਾਂਡੇ ਮਾਂਜੇ? ਬੋਲੋ ਵਾਹਿਗੁਰੂ। ਧੀਆਂ ਵਾਲਿਆਂ ਨੂੰ ਟੈਨਸ਼ਨ ਪਈ ਹੁੰਦੀ, ਪਤਾ ਨਹੀਂ ਰਾਤ ਨੂੰ ਇਹਨਾਂ ਕਹਿ ਦੇਣਾ ਵੀ ਛਾਪਾਂ 8 ਕਰ ਦਿਓ। ਹੌਲੀ ਜੀ ਮੂੰਹ ਹੀ ਲਾਉਣਾ। ਇਤਿਹਾਸ ਨੂੰ ਅਸੀਂ ਕਿੱਥੇ ਪੜ੍ਹਿਆ, ਨਾ ਹੀ ਬਾਣੀ ਨੂੰ ਪੜ੍ਹਿਆ, ਤੇ ਬਸ ਮੁੱਛਾਂ ਨੂੰ ਤਾ ਦੇ ਕੇ ਅਸੀਂ ਕਿੰਨੇ ਸਰਦਾਰ ਹੁੰਨੇ, ਸਿੰਘ ਹੁੰਨੇ, ਫਿਰ ਸੱਚ ਕੌੜਾ ਲੱਗਦਾ ਹੈ। ਸਚਾਈ ਸ਼ੁਭਤੀ ਨਹੀਂ ਬਨਾਵਟ ਕੇ ਅਸੂਲੋਂ ਸੇ, ਖੁਸ਼ਬੂ ਆਤੀ ਨਹੀਂ ਕਭੀ ਕਾਗਜ਼ ਕੇ ਫੂਲੋਂ ਸੇ। ਕਈਆਂ ਨੂੰ ਵੇਖੀਦਾ ਅੰਮ੍ਰਿਤ ਪਾਨ ਵੀ ਕੀਤਾ, ਵਿਚੋਲੇ ਨੂੰ ਕਹਿਣਗੇ ਫਿਰ ਇਦਾਂ ਕਰਿਓ ਕੜੇ ਚਾਰ ਕਰ ਦਿਓ। ਇੱਥੋਂ ਪਤਾ ਲੱਗਦਾ ਨਾ ਰੁਮਾਲਾ ਸਾਹਿਬ ਵੀ ਪਾਇਆ, ਪੜਿਆ ਪੁੜਿਆ ਕੁਝ ਨਹੀਂ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੈ ਕਾ ਮਹਿਲ ਪਾਏ ਸੀ। ਜੇ ਪਹੁੰਚਣਾ ਚਾਹੁੰਦੇ ਜੇ ਨਾ ਤੇ ਇਹਨੂੰ ਪੜ੍ਹ ਕੇ ਵਿਚਾਰੋ। ਬੜਾ ਪਿਆਰ ਵਾਲਾ ਪ੍ਰਸੰਗ ਆਪ ਜੀ ਨੂੰ ਕਹਿ ਕੇ ਸਮੇਂ ਅੰਦਰ ਰਹਿ ਕੇ ਆਪਾਂ ਖੁਸ਼ੀ ਲੈਣੇ। ਗੁਰੂ ਰਾਮਦਾਸ ਮਹਾਰਾਜ ਵਰਗੀ ਨਿਮਰਤਾ ਨਹੀਂ, ਤੇ ਗੁਰੂ ਅਰਜਨ ਸਾਹਿਬ ਮਹਾਰਾਜ ਵਰਗਾ ਧੀਰਜ ਨਹੀਂ। ਚੰਦੂ ਵੀ ਰੋ ਪਿਆ ਸੀ, ਕਹਿੰਦਾ ਬਾਬਾ ਲੱਕੜਾਂ ਮੋਗੀਆਂ, ਰੇਤਾ ਮੋਗੀ, ਉਹ ਸਬਰ ਮੁੱਕ ਗਿਆ ਅੱਗ ਡਾਉਣ ਵਾਲਿਆਂ ਦਾ, ਬਾਬਾ ਤੂੰ ਵੀ ਚੀਕ ਮਾਰ ਦੇ। ਆਖੋ ਸਤਨਾਮ। ਤੂੰ ਵੀ ਕਿਤੇ ਹੈ ਕਹਿ ਦੇ। ਤੇ ਮਹਾਰਾਜ ਸਾਹਿਬ ਕਹਿੰਦੇ ਤੂੰ ਸਾਡੀ ਆਵਾਜ਼ ਬੰਦ ਕਰਨੀ ਚਾਹਣਾ ਨਾ। ਅੱਜ ਸੱਚ ਆ ਗੁਰਮੁਖੋ, ਜਿਹੜਾ ਸੱਚ ਬੋਲਦਾ ਉਹਦੀ ਆਵਾਜ਼ ਨੂੰ ਦਬਾਇਆ ਜਾਂਦਾ, ਜਾਂ ਖਰੀਦਿਆ ਜਾਂਦਾ, ਜਾਂ ਮਰਵਾਇਆ ਜਾਂਦਾ। ਤੇ ਮਰਨਾ ਤੇ ਸਭ ਨੇ ਆ, ਉਹਦੇ ਬਾਪੂ ਪਹਿਲਾਂ ਹੀ ਦੱਸ ਗਿਆ ਸਭਨਾ ਮਰਨਾ ਆਇਆ ਵਿਛੋੜਾ ਸਭਨਾ। ਪਰ ਮੈਂ ਹੈਰਾਨ ਹੋਇਆ ਇਹ ਪੜ੍ਹ ਕੇ ਵੀ 13 ਦਿਨ ਬਿਆਸ ਨਦੀ ਦੇ ਵਿੱਚ ਮਹਾਰਾਜ ਦਾ ਸਰੂਪ ਟਿਕਿਆ ਰਿਹਾ, ਨਾ ਡੁੱਬਿਆ ਤੇ ਨਾ ਰੁੜਿਆ ਤੇ ਨਾ ਗਲਿਆ।